ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਗਿਆਰ੍ਹਵਾਂ, ਚੱਕਰ ਨਾਲ ਸੰਬੰਧਿਤ ਖੇਤਰਫਲ, ਤੇ ਇਸ ਅਧਿਆਇ ਦਾ ਪਹਿਲਾ ਅਭਿਆਸ, ਅਭਿਆਸ ਨੰਬਰ ਗਿਆਰਾਂ ਪੁਆਇੰਟ ਇੱਕ, ਤੇ ਇਸ ਅਭਿਆਸ ਦੇ ਪਹਿਲੇ ਤਿੰਨ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਬੜੇ ਮੁੱਢਲੇ ਕਿਸਮ ਦੇ ਸਵਾਲ ਨੇ, ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੇ ਚੈਨਲ ਦੇ ਉੱਤੇ ਤੁਹਾਡੀਆਂ ਦਸਵੀਂ ਜਮਾਤ ਨਾਲ ਦੂਜੇ ਵਿਸ਼ਿਆਂ ਦੀਆਂ ਸੰਬੰਧਿਤ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ tenth ਮੈਥ ਨੋਟਸ, ਇੱਕ ਹੈਗੀ ਹੈ tenth ਸਾਇੰਸ, ਇੱਕ ਹੈਗੀ ਹੈ tenth ਇੰਗਲਿਸ਼ ਐਮ ਸੀ ਬੀ, ਇੱਕ ਹੈਗੀ ਹੈ tenth ਇੰਗਲਿਸ਼ ਲਿਟਰੇਚਰ, ਇੱਕ ਹੈਗੀ ਹੈ tenth ਗ੍ਰਾਮਰ, ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਤੇ ਇੱਕ ਹੈਗੀ ਹੈ ਗਣਿਤ ਦੇ ਸਿਧਾਂਤ। ਸੋ ਦੇਖੀਏ ਬੱਚੇ, ਹੁਣ ਵਾਲੇ ਸਵਾਲ ਤੇ ਇਹ ਸਵਾਲਾਂ ਦੇ ਵਿੱਚ ਜਿਹੜੇ ਸੂਤਰ ਵਰਤੇ ਜਾਣਗੇ ਉਹ ਇਸ ਤਰ੍ਹਾਂ ਹੈਗੇ ਨੇ, ਤੇ ਤੁਸੀਂ ਇਹਨਾਂ ਨੂੰ ਵੀ ਚੇਤਾ ਰੱਖ ਲਓ। ਅਰਧ ਵਿਆਸ ਆਰ ਵਾਲੇ ਚੱਕਰ ਦਾ ਘੇਰਾ ਜਿਹੜਾ ਹੁੰਦਾ ਦੋ ਪਾਈ ਆਰ ਦੇ ਬਰਾਬਰ ਹੁੰਦਾ ਹੈ, ਤੇ ਅਰਧ ਵਿਆਸ ਆਰ ਵਾਲੇ ਚੱਕਰ ਦਾ ਖੇਤਰਫਲ ਪਾਈ ਆਰ ਵਰਗ ਹੁੰਦਾ ਹੈ, ਤੇ ਕੋਣ ਥੀਟਾ ਵਾਲੇ ਅਰਧਵਿਆਸੀ ਖੰਡ ਦਾ ਖੇਤਰਫਲ ਥੀਟਾ ਬਟਾ ਤਿੰਨ ਸੌ ਸੱਠ ਗੁਣਾ ਪਾਈ ਆਰ ਵਰਗ ਹੁੰਦਾ। ਬੜੇ ਮੁੱਢਲੇ ਜਿਹੇ ਤੇ ਸੌਖੇ ਜਿਹੇ ਸੂਤਰ ਨੇ, ਇਹਨਾਂ ਨੂੰ ਇੱਕ ਥਾਂ ਤੇ ਲਿਖ ਲਵੋ ਤੇ ਚੰਗੀ ਤਰ੍ਹਾਂ ਕੰਠ ਕਰ ਲਵੋ। ਹੁਣ ਬੱਚੋ ਪਹਿਲਾ ਸਵਾਲ ਹੈਗਾ, ਕਹਿੰਦੇ ਕਿ ਛੇ ਸੈਂਟੀਮੀਟਰ ਅਰਧ ਵਿਆਸ ਵਾਲੇ ਇੱਕ ਚੱਕਰ ਦੇ ਇੱਕ ਅਰਧਵਿਆਸੀ ਖੰਡ ਦਾ ਖੇਤਰਫਲ ਪਤਾ ਕਰੋ ਜਿਸ ਦਾ ਕੋਣ ਸੱਠ ਡਿਗਰੀ ਹੈ। ਸੋ ਬੜਾ ਹੀ ਮੁੱਢਲੇ ਕਿਸਮ ਦਾ ਸਵਾਲ ਹੈ। ਅਸੀਂ ਲਿਖਾਂਗੇ, ਅਸੀਂ ਜਾਣਦੇ ਹਾਂ ਕਿ ਅਰਧ ਵਿਆਸ ਆਰ ਅਤੇ ਕੋਣ ਥੀਟਾ ਵਾਲੇ ਅਰਧਵਿਆਸੀ ਖੰਡ ਦਾ ਖੇਤਰਫਲ ਬਰਾਬਰ ਥੀਟਾ ਬਟਾ ਤਿੰਨ ਸੌ ਸੱਠ ਗੁਣਾ ਪਾਈ ਆਰ ਵਰਗ, ਜਿਹੜਾ ਸੂਤਰ ਮੈਂ ਤੁਹਾਨੂੰ ਪਿਛਲੀ ਸਲਾਈਡ ਵਿੱਚ ਦੱਸਿਆ। ਸੋ ਛੇ ਸੈਂਟੀਮੀਟਰ ਅਰਧ ਵਿਆਸ ਅਤੇ ਕੋਣ ਸੱਠ ਡਿਗਰੀ ਵਾਲੇ ਚੱਕਰ ਦੇ ਅਰਧਵਿਆਸੀ ਖੰਡ ਦਾ ਖੇਤਰਫਲ। ਸੋ ਬੱਚਿਓ ਆਰ ਦੀ ਥਾਂ ਅਸੀਂ ਛੇ ਪਾ ਦੇਵਾਂਗੇ ਤੇ ਥੀਟਾ ਦੀ ਜਗ੍ਹਾ ਆਪਣਾ ਸੱਠ ਪਾ ਦੇਵਾਂਗੇ, ਬਸ ਇੰਨਾ ਸੌਖਾ ਹੈ। ਸੋ ਥੀਟਾ ਦੀ ਥਾਂ ਤੇ ਸੱਠ ਬਟਾ ਤਿੰਨ ਸੌ ਸੱਠ ਗੁਣਾ ਪਾਈ ਨੂੰ ਬਾਈ ਬਟਾ ਸੱਤ ਲੈਣਾ ਉਹਨਾਂ ਨੇ, ਠੀਕ ਹੈ। ਸੋ ਬਾਈ ਬਟਾ ਸੱਤ ਦੇ ਗੁਣਾ ਆਰ ਵਰਗ ਹੈਗਾ, ਸੋ ਛੇ ਗੁਣਾ ਛੇ। ਹੁਣ ਬੱਚਿਓ ਇਹ ਦੇਖੋ, ਸਿਫਰ ਨਾਲ ਸਿਫਰ ਕੱਟ ਗਿਆ ਤੇ ਛੇ ਕਮ ਛੇ, ਛੇ ਛੇ ਛੱਤੀ, ਇਹ ਆ ਗਿਆ ਇੱਕ ਬਟਾ ਛੇ ਗੁਣਾ ਪਾਈ ਬਟਾ ਸੱਤ ਤੇ ਗੁਣਾ ਛੇ ਗੁਣਾ ਛੇ। ਇੱਕ ਛੇ ਦੇ ਨਾਲ ਇੱਕ ਛੇ ਕੱਟ ਗਿਆ ਤੇ ਇਹ ਛੇ ਨੂੰ ਦੋ ਨਾਲ ਗੁਣਾ ਕੀਤਾ, ਛੇ ਦੂਣੀ ਬਾਰਾਂ, ਫਿਰ ਦੋ ਨਾਲ ਛੇ ਦੂਣੀ ਬਾਰਾਂ, ਇੱਕ ਤੇਰਾਂ, ਇੱਕ ਸੌ ਬੱਤੀ ਬਟਾ ਸੱਤ। ਸੋ ਇੱਕ ਸੌ ਬੱਤੀ ਨੂੰ ਜਿਹੜੇ ਸੱਤ ਨਾਲ ਭਾਗ ਕੀਤਾ ਤੇ ਆ ਗਿਆ ਤਕਰੀਬਨ, ਮਤਲਬ ਲਗਭਗ, ਪੂਰਾ ਭਾਗ ਨਹੀਂ ਹੋਏਗਾ ਕਿਉਂਕਿ ਸੱਤ ਦੇ ਨਾਲ ਪੂਰਨ ਭਾਗ ਨਹੀਂ ਹੋਏਗਾ, ਅਠਾਰਾਂ ਪੁਆਇੰਟ ਅੱਠ ਪੰਜ ਅੱਠ ਪੰਜ ਸੱਤ। ਸੋ ਅਰਧਵਿਆਸੀ ਖੰਡ ਦਾ ਖੇਤਰਫਲ ਬਰਾਬਰ ਅਠਾਰਾਂ ਪੁਆਇੰਟ ਅੱਠ ਛੇ। ਸੋ ਜਿਹੜਾ ਪੰਜ ਹੈਗਾ ਬੱਚਿਓ, ਕਿਉਂਕਿ ਇਹ ਤੀਜਾ ਜਿਹੜਾ ਤੀਜਾ ਅੰਕ ਹੈਗਾ ਇਹ ਪੰਜ ਤੋਂ ਵੱਡਾ ਹੈਗਾ, ਸੋ ਇਹਨੂੰ ਅਸੀਂ ਕੀ ਕੀਤਾ, ਉਹ ਜਿਹਨੂੰ ਕਹਿੰਦੇ ਨਿਕਟੀਕਰਨ ਕਰਨਾ, ਸੋ ਇਹਨੂੰ ਛੇ ਕਰ ਦਿੱਤਾ। ਸੋ ਅਠਾਰਾਂ ਪੁਆਇੰਟ ਅੱਠ ਛੇ ਸੈਂਟੀਮੀਟਰ ਵਰਗ ਤੇ ਬਰੈਕਟ 'ਚ ਲਿਖ ਦਿੱਤਾ ਲਗਭਗ, ਕਿਉਂਕਿ ਇਹ ਪੂਰਨ ਪੂਰਨ ਨਹੀਂ ਹੈਗਾ, ਲਗਭਗ ਹੈਗਾ, ਅਪਰੋਕਸੀਮੇਟ ਹੈਗਾ, ਠੀਕ ਹੈ। ਅੱਗੇ ਚੱਲੀਏ।
ਅਗਲਾ ਹੈਗਾ ਬੱਚਿਓ, ਇੱਕ ਚੱਕਰ ਦੇ ਚੌਥੇ ਭਾਗ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਕੁਆਡਰੈਂਟ, ਜਿਹਨੂੰ ਕਹਿੰਦੇ ਚੱਪਾ। ਚੱਪਾ ਰੋਟੀ ਅਸੀਂ ਕਿੱਦਾਂ ਕਰਦੇ ਹਾਂ? ਅੱਧੀ ਕੀਤੀ, ਫਿਰ ਅੱਧੀ ਦਾ ਫਿਰ ਅੱਧਾ ਕਰਤਾ, ਠੀਕ ਹੈ, ਇਹਨੂੰ ਚੱਪਾ ਕਹਿੰਦੇ ਹਾਂ। ਚੌਥਾ ਭਾਗ ਦਾ ਖੇਤਰਫਲ ਪਤਾ ਕਰੋ ਜਿਸ ਦਾ ਘੇਰਾ ਬਾਈ ਸੈਂਟੀਮੀਟਰ ਹੈ। ਹੁਣ ਇੱਥੇ ਬੱਚਿਓ ਇਹਨਾਂ ਨੇ ਅਰਧ ਵਿਆਸ ਸਿੱਧਾ ਨਹੀਂ ਦਿੱਤਾ, ਇਹਨਾਂ ਨੇ ਘੇਰਾ ਦੇ ਦਿੱਤਾ, ਠੀਕ ਹੈ। ਸੋ ਅਸੀਂ ਲਿਖਾਂਗੇ ਘੇਰਾ ਬਰਾਬਰ ਦੋ ਪਾਈ ਆਰ, ਇਹ ਸੂਤਰ ਵੀ ਤੁਹਾਨੂੰ ਦੱਸਿਆ ਮੈਂ। ਸੋ ਘੇਰੇ ਦੀ ਥਾਂ ਬਾਈ ਸੈਂਟੀਮੀਟਰ ਲਿਖਾਂਗੇ, ਬਾਈ ਬਰਾਬਰ ਦੋ ਪਾਈ ਆਰ। ਇਹ ਦੋ ਦੇ ਨਾਲ ਬਾਈ ਨੂੰ ਭਾਗ ਕਰਾਂਗੇ ਤੇ ਗਿਆਰਾਂ ਆ ਜਾਏਗਾ, ਦੋ ਕੱਟਿਆ ਜਾਏਗਾ, ਸੋ ਗਿਆਰਾਂ ਬਰਾਬਰ ਪਾਈ ਆਰ, ਜਾਂ ਆਰ ਬਰਾਬਰ ਕਿਹਦੇ ਵੱਲੋਂ ਹੋਏਗਾ? ਗਿਆਰਾਂ ਬਟਾ ਪਾਈ। ਸੋ ਆਰ ਬਰਾਬਰ ਹੋ ਗਿਆ ਗਿਆਰਾਂ ਬਟਾ ਪਾਈ। ਇੱਦਾਂ ਅਸੀਂ ਆਰ ਦਾ ਮੁੱਲ ਕੱਢਾਂਗੇ। ਸੋ ਪਾਈ ਥੱਲੇ ਹੈਗਾ, ਸੋ ਇਹ ਪਾਈ ਕਿਉਂਕਿ ਥੱਲੇ ਹੈਗਾ ਤੇ ਜੇ ਇਹਨੂੰ ਗੁਣਾ ਕਰਾਂਗੇ ਤੇ ਇਹ ਸੱਤ ਬਟਾ ਬਾਈ ਹੋ ਜਾਏਗਾ, ਕਿਉਂਕਿ ਪਾਈ ਬਟਾ ਵਿੱਚ ਹੈਗਾ ਨਾ ਥੱਲੇ। ਜੇ ਸਿੱਧਾ ਪਾਈ ਹੁੰਦਾ ਫਿਰ ਬਾਈ ਬਟਾ ਸੱਤ ਹੋਣਾ ਸੀ, ਜੇ ਬਟਾ ਬਾਈ ਹੋਵੇ ਤੇ ਸੱਤ ਬਟਾ ਬਾਈ ਹੋ ਜਾਂਦਾ। ਸੋ ਗੁਣਾ ਸੱਤ ਬਟਾ ਬਾਈ। ਹੁਣ ਗਿਆਰਾਂ ਏਕਮ ਗਿਆਰਾਂ ਤੇ ਗਿਆਰਾਂ ਗੁਣਾ ਬਾਈ, ਸੱਤ ਬਟਾ ਦੋ। ਸੋ ਜਿਹੜੇ ਸੱਤ ਨੂੰ ਦੋ ਨਾਲ ਭਾਗ ਕੀਤਾ ਤੇ ਤਿੰਨ ਪੁਆਇੰਟ ਪੰਜ। ਸੋ ਜਿਹੜਾ ਮੇਰਾ ਅਰਧ ਵਿਆਸ ਹੈਗਾ ਇਸ ਚੱਕਰ ਦਾ ਉਹ ਤਿੰਨ ਪੁਆਇੰਟ ਪੰਜ ਸੈਂਟੀਮੀਟਰ ਆ ਗਿਆ, ਠੀਕ ਹੈ। ਚੌਥਾ ਭਾਗ ਦਾ ਮਤਲਬ ਹੁੰਦਾ ਬੱਚੋ ਤਿੰਨ ਸੌ ਸੱਠ ਬਟਾ ਚਾਰ, ਕਿਉਂਕਿ ਪੂਰਾ ਚੱਕਰ ਹੈਗਾ, ਚੱਕਰ ਦਾ ਚੌਥਾ ਭਾਗ ਕਰਨਾ ਹੈ। ਸੋ ਚਾਰ ਨਿਊ ਛੱਤੀ ਤੇ ਨੱਬੇ ਡਿਗਰੀ। ਸੋ ਜਦੋਂ ਚੌਥਾ ਭਾਗ ਕਿਹਾ ਜਾਵੇ ਇਹਦਾ ਮਤਲਬ ਕਿ ਅਰਧਵਿਆਸੀ ਖੰਡ ਜਿਹੜਾ ਹੈਗਾ ਉਹ ਨੱਬੇ ਡਿਗਰੀ ਵਾਲਾ ਹੈਗਾ। ਸੋ ਨੱਬੇ ਡਿਗਰੀ ਕੋਣ ਵਾਲਾ ਅਰਧਵਿਆਸੀ ਖੰਡ। ਇੱਥੇ ਇਹਨਾਂ ਨੇ ਕੋਣ ਨਹੀਂ ਦਿੱਤਾ, ਇਹਨਾਂ ਨੇ ਕਿਹਾ ਚੌਥਾ ਭਾਗ। ਸੋ ਸਾਨੂੰ ਪਤਾ ਹੋਣਾ ਚਾਹੀਦਾ ਚੌਥੇ ਭਾਗ ਦਾ ਅਰਧਵਿਆਸੀ ਖੰਡ ਦਾ ਕੋਣ ਕਿਵੇਂ ਕੱਢਣਾ ਹੈ। ਸੋ ਤਿੰਨ ਸੌ ਸੱਠ ਬਟਾ ਚਾਰ ਕਰਾਂਗੇ ਬਰਾਬਰ ਨੱਬੇ ਕਰਕੇ ਇੱਦਾਂ ਆ ਗਿਆ। ਫਿਰ ਅਸੀਂ ਉਹੀ ਲਿਖਾਂਗੇ, ਅਸੀਂ ਜਾਣਦੇ ਹਾਂ ਕਿ ਅਰਧ ਵਿਆਸ ਆਰ ਅਤੇ ਕੋਣ ਥੀਟਾ ਵਾਲੇ ਅਰਧਵਿਆਸੀ ਖੰਡ ਦਾ ਖੇਤਰਫਲ ਬਰਾਬਰ ਤਿੰਨ ਬਟਾ ਤਿੰਨ ਸੌ ਸੱਠ ਗੁਣਾ ਪਾਈ ਆਰ ਵਰਗ। ਹੁਣ ਸਾਡੇ ਕੋਲ ਆਰ ਵੀ ਆ ਗਿਆ ਤੇ ਸਾਡੇ ਕੋਲ ਥੀਟਾ ਵੀ ਆ ਗਿਆ, ਠੀਕ ਹੈ। ਸੋ ਅਸੀਂ ਸੋ ਤਿੰਨ ਪੁਆਇੰਟ ਪੰਜ ਸੈਂਟੀਮੀਟਰ ਅਰਧ ਵਿਆਸ ਅਤੇ ਕੋਣ ਨੱਬੇ ਡਿਗਰੀ ਵਾਲੇ ਚੱਕਰ ਦੇ ਅਰਧਵਿਆਸੀ ਖੰਡ ਦਾ ਖੇਤਰਫਲ ਬਰਾਬਰ ਹੈ, ਥੀਟਾ ਦੀ ਥਾਂ ਨੱਬੇ ਲਿਖਾਂਗੇ, ਨੱਬੇ ਬਟਾ ਤਿੰਨ ਸੌ ਸੱਠ ਗੁਣਾ ਬਾਈ ਬਟਾ ਸੱਤ ਗੁਣਾ ਆਰ ਵਰਗ ਤਿੰਨ ਪੁਆਇੰਟ ਪੰਜ ਗੁਣਾ ਤਿੰਨ ਪੁਆਇੰਟ ਪੰਜ। ਹੁਣ ਸਿਫਰ ਨਾਲ ਸਿਫਰ ਕੱਟ ਗਿਆ ਤੇ ਨੌ ਇੱਕ ਨੌ, ਨੌ ਚੌਕ ਛੱਤੀ, ਇਹ ਹੋ ਗਿਆ ਇੱਕ ਬਟਾ ਚਾਰ, ਇਹ ਬਾਈ। ਤੇ ਬੱਚਿਓ ਤਿੰਨ ਪੁਆਇੰਟ ਪੰਜ ਨੂੰ ਜਿਹੜੇ ਸੱਤ ਨਾਲ ਭਾਗ ਕਰਾਂਗੇ ਜ਼ੀਰੋ ਪੁਆਇੰਟ ਪੰਜ ਆ ਜਾਏਗਾ। ਸੋ ਜ਼ੀਰੋ ਪੁਆਇੰਟ ਪੰਜ ਗੁਣਾ ਤਿੰਨ ਪੁਆਇੰਟ ਪੰਜ। ਹੁਣ ਬਾਈ ਨੂੰ ਜਿਹੜੇ ਚਾਰ ਨਾਲ ਭਾਗ ਕਰਾਂਗੇ, ਚਾਰ ਪੰਜੇ ਵੀਹ, ਬਾਈ ਚੋਂ ਵੀਹ ਗਿਆ ਦੋ, ਥੱਲੇ ਲਿਆ ਦਸ਼ਮਲਵ ਲਗਾਇਆ, ਜ਼ੀਰੋ ਲਗਾਇਆ, ਚਾਰ ਪੰਜੇ ਵੀਹ, ਪੰਜ ਪੁਆਇੰਟ ਪੰਜ। ਸੋ ਬਾਈ ਬਟਾ ਚਾਰ ਪੰਜ ਪੁਆਇੰਟ ਪੰਜ ਗੁਣਾ ਜ਼ੀਰੋ ਪੁਆਇੰਟ ਪੰਜ ਤੇ ਗੁਣਾ ਤਿੰਨ ਪੁਆਇੰਟ ਪੰਜ। ਜਿਹੜੇ ਤਿੰਨਾਂ ਨੂੰ ਗੁਣਾ ਕੀਤਾ ਤੇ ਮੇਰੇ ਕੋਲ ਆ ਗਿਆ ਨੌ ਪੁਆਇੰਟ ਛੇ ਦੋ ਪੰਜ, ਠੀਕ ਹੈ। ਹੁਣ ਇਹ ਲਗਭਗ ਨਹੀਂ ਹੈ, ਇਹ ਪੂਰੀ ਸਾਨੂੰ ਸੰਖਿਆ ਮਿਲ ਰਹੀ ਹੈ। ਸੋ ਚੌਥੇ ਭਾਗ ਭਾਵ ਕੁਆਡਰੈਂਟ ਦਾ ਖੇਤਰਫਲ ਬਰਾਬਰ ਨੌ ਪੁਆਇੰਟ ਛੇ ਦੋ ਪੰਜ ਸੈਂਟੀਮੀਟਰ ਵਰਗ। ਆਓ ਹੁਣ ਅਗਲਾ ਸਵਾਲ ਦੇਖੀਏ।
ਹੁਣ ਤੀਜਾ ਸਵਾਲ, ਇੱਕ ਘੜੀ ਦੀ ਮਿੰਟਾਂ ਵਾਲੀ ਸੂਈ ਦੀ ਲੰਬਾਈ ਚੌਦਾਂ ਸੈਂਟੀਮੀਟਰ ਹੈ। ਠੀਕ ਹੈ, ਇਸ ਸੂਈ ਦੁਆਰਾ ਪੰਜ ਮਿੰਟ ਵਿੱਚ ਤੈਅ ਕੀਤੇ ਖੇਤਰ ਦਾ ਖੇਤਰਫਲ ਪਤਾ ਕਰੋ। ਠੀਕ ਹੈ ਬੱਚਿਓ, ਹੁਣ ਅਸੀਂ ਜਾਣਦੇ ਹਾਂ ਬੱਚਿਓ, ਜਿਹੜੀ ਘੰਟੇ ਵਾਲੀ ਸੂਈ ਹੁੰਦੀ ਉਹ ਛੋਟੀ ਹੁੰਦੀ ਹੈ, ਮਿੰਟ ਵਾਲੀ ਸੂਈ ਜਿਹੜੀ ਲੰਬੀ ਹੁੰਦੀ ਹੈ। ਸੋ ਮਿੰਟ ਵਾਲੀ ਸੂਈ ਨੂੰ ਅਸੀਂ ਉਹ ਚੱਕਰਾਕਾਰ ਘੜੀ ਜਿਹੜੀ ਹੈਗੀ ਹੈ ਉਸ ਚੱਕਰ ਦਾ ਅਰਧ ਵਿਆਸ ਮੰਨ ਸਕਦੇ ਹਾਂ। ਠੀਕ ਹੈ, ਸੋ ਘੜੀ ਦਾ ਅਰਧ ਵਿਆਸ ਬਰਾਬਰ ਮਿੰਟ ਵਾਲੀ ਸੂਈ ਦੀ ਲੰਬਾਈ ਬਰਾਬਰ ਆਰ ਅਰਧ ਵਿਆਸ। ਠੀਕ ਹੈ, ਤੇ ਚੌਦਾਂ ਸੈਂਟੀਮੀਟਰ ਲੰਬਾਈ ਹੈ, ਸੋ ਚੌਦਾਂ ਸੈਂਟੀਮੀਟਰ। ਇਹਦਾ ਮਤਲਬ ਇਹ ਹੋਇਆ ਉਹ ਘੜੀ ਦੀ ਜਿਹੜੀ ਚੱਕਰਾਕਾਰ ਘੜੀ ਹੈ ਉਹਦਾ ਅਰਧ ਵਿਆਸ ਹੈਗਾ ਚੌਦਾਂ ਸੈਂਟੀਮੀਟਰ। ਠੀਕ ਹੈ, ਭਾਵੇਂ ਚੱਕਰਾਕਾਰ ਨਾ ਵੀ ਉਹ ਚੌਰਸ ਵੀ ਹੋਵੇ, ਪਰ ਜਿਹੜੀ ਸੂਈ ਹੈ ਉਹਨੇ ਤੇ ਚੱਕਰ ਵਿੱਚ ਹੀ ਘੁੰਮਣਾ ਨਾ, ਉਹਨੇ ਚੱਕਰ ਵਿੱਚ ਘੁੰਮਣਾ। ਠੀਕ ਹੈ, ਸੋ ਹੁਣ ਬੱਚਿਓ ਇੱਕ ਘੰਟੇ ਵਿੱਚ ਅਸੀਂ ਜਾਣਦੇ ਹਾਂ ਕਿੰਨੇ ਮਿੰਟ ਹੁੰਦੇ ਨੇ, ਸੱਠ ਮਿੰਟ। ਸੋ ਇੱਕ ਘੰਟੇ ਜਾਂ ਸੱਠ ਮਿੰਟ ਵਿੱਚ ਸੂਈ ਦੁਆਰਾ ਬਣਾਇਆ ਕੋਣ ਬਰਾਬਰ ਤਿੰਨ ਸੌ ਸੱਠ ਡਿਗਰੀ। ਸੂਈ ਸ਼ੁਰੂ ਹੋਈ ਉੱਪਰੋਂ ਦੀ ਤੇ ਪੂਰਾ ਜਿੱਲੇ ਉਹਨੇ ਚੱਕਰ ਇੱਕ ਘੰਟੇ 'ਚ ਉੱਥੇ ਪਹੁੰਚ ਗਈ ਵਾਪਸ। ਮਿੰਟ ਵਾਲੀ ਸੂਈ ਸੱਠ ਮਿੰਟਾਂ ਵਿੱਚ ਮੁੜ ਕੇ ਉਸੇ ਥਾਂ ਤੇ ਆ ਜਾਂਦੀ ਜਿੱਥੋਂ ਤੁਰੀ ਹੁੰਦੀ ਹੈ। ਤੇ ਬੱਚਿਓ ਜਦੋਂ ਪੂਰਾ ਚੱਕਰ ਹੋ ਜਾਏ ਤੇ ਅਸੀਂ ਉਹਨੂੰ ਕੀ ਕਹਿੰਦੇ, ਪੂਰਨ ਕੋਣ, ਕੰਪਲੀਟ ਐਂਗਲ, ਉਹ ਹੁੰਦਾ ਤਿੰਨ ਸੌ ਸੱਠ ਡਿਗਰੀ ਦਾ, ਤਿੰਨ ਸੌ ਸੱਠ ਡਿਗਰੀ। ਸੋ ਪੰਜ ਮਿੰਟਾਂ ਵਿੱਚ ਸੂਈ ਦੁਆਰਾ ਬਣਾਇਆ ਕੋਣ ਕਿੰਨਾ ਹੋ ਜਾਏਗਾ ਬੱਚੇ? ਤਿੰਨ ਸੌ ਸੱਠ ਤੇ ਬਟਾ ਇਹ ਵਾਲਾ ਥੱਲੇ ਸੱਠ ਤੇ ਗੁਣਾ ਪੰਜ। ਇਹ ਯੂਨਿਟਰੀ ਮੈਥਡ, ਇਕਾਈ ਮੈਥਡ ਜਿਹੜਾ ਹੈ ਅਸੀਂ ਕਰ ਚੁੱਕੇ ਹਾਂ। ਜਦੋਂ ਅਸੀਂ ਕਹਿੰਦੇ ਹਾਂ ਵੀ ਮਤਲਬ ਕਿ ਸੱਠ ਕੇਲੇ, ਇਹ ਜਿਹੜੇ ਸੌਰੀ ਇੱਕ ਦਰਜਨ ਕੇਲੇ ਸੱਠ ਰੁਪਏ ਦੇ ਆਉਂਦੇ ਨੇ। ਠੀਕ ਹੈ, ਸੋ ਇੱਕ ਦਰਜਨ 'ਚ ਕਿੰਨੇ ਹੁੰਦੇ ਨੇ? ਬਾਰਾਂ ਹੁੰਦੇ ਨੇ। ਸੋ ਬਾਰਾਂ ਕੇਲੇ ਸੱਠ ਰੁਪਏ ਦੇ ਆਏ ਤੇ ਦੋ ਕੇਲੇ ਕਿੰਨੇ ਦੇ ਆਉਣਗੇ? ਸੱਠ ਬਟਾ ਬਾਰਾਂ ਗੁਣਾ ਦੋ, ਸੋ ਦਸ ਰੁਪਏ ਦੇ ਆ ਜਾਣਗੇ, ਹੈ ਨਾ? ਤੇ ਇਹ ਦੋ ਕੇਲੇ ਦਸ ਰੁਪਏ ਦੇ ਆ ਜਾਣਗੇ। ਸੋ ਇਸ ਤਰ੍ਹਾਂ ਕਰਕੇ ਇਹ ਜਿਹੜਾ ਅਸੀਂ ਇਹ ਕੀਤਾ ਹੈ, ਤਾਂ ਤਿੰਨ ਸੌ ਸੱਠ ਬਟਾ ਸੱਠ ਗੁਣਾ ਪੰਜ, ਸੋ ਸਿਫਰ ਨਾਲ ਸਿਫਰ ਕੱਟ ਗਿਆ, ਛੇ ਛੇ ਛੱਤੀ ਤੇ ਗੁਣਾ ਪੰਜ, ਛੇ ਗੁਣਾ ਪੰਜ ਬਰਾਬਰ ਤੀਹ ਡਿਗਰੀ। ਇਹਦਾ ਮਤਲਬ ਕਿ ਪੰਜ ਮਿੰਟਾਂ ਦੇ ਵਿੱਚ ਉਹ ਸੂਈ ਜਿਹੜੀ ਏ ਉਹ ਕਿੰਨਾ ਕੋਣ ਬਣਾਏਗੀ? ਤੀਹ ਡਿਗਰੀ ਦਾ ਕੋਣ ਬਣਾਏਗੀ। ਹੁਣ ਅਸੀਂ ਲਿਖਾਂਗੇ, ਅਸੀਂ ਜਾਣਦੇ ਹਾਂ ਕਿ ਅਰਧ ਵਿਆਸ ਆਰ ਅਤੇ ਕੋਣ ਥੀਟਾ ਵਾਲੇ ਅਰਧਵਿਆਸੀ ਖੰਡ ਦਾ ਖੇਤਰਫਲ ਬਰਾਬਰ ਥੀਟਾ ਬਟਾ ਤਿੰਨ ਸੌ ਸੱਠ ਗੁਣਾ ਪਾਈ ਆਰ ਵਰਗ। ਹੁਣ ਬੱਚੇ ਸਾਨੂੰ ਸਭ ਤੀਹ ਡਿਗਰੀ ਜਾਂ ਥੀਟਾ ਮਿਲ ਗਿਆ ਤੇ ਆਰ ਸਾਨੂੰ ਚੌਦਾਂ ਡਿਗਰੀ ਮਿਲ ਗਿਆ। ਹੁਣ ਅਸੀਂ ਸੂਈ ਦੁਆਰਾ ਬਣਾਇਆ ਗਿਆ ਜਿਹੜਾ ਉਹ ਖੇਤਰ ਹੈਗਾ, ਉਹਦਾ ਖੇਤਰਫਲ ਜਿਹੜਾ ਹੈ ਉਹ ਪਤਾ ਕਰ ਲਾਂਗੇ। ਸੋ ਚੌਦਾਂ ਸੈਂਟੀਮੀਟਰ ਅਰਧ ਵਿਆਸ ਅਤੇ ਕੋਣ ਤੀਹ ਡਿਗਰੀ ਵਾਲੇ ਚੱਕਰ ਦੇ ਅਰਧਵਿਆਸੀ ਖੰਡ ਦਾ ਖੇਤਰਫਲ ਬਰਾਬਰ ਤੀਹ ਬਟਾ ਤਿੰਨ ਸੌ ਸੱਠ ਗੁਣਾ ਬਾਈ ਬਟਾ ਸੱਤ ਗੁਣਾ ਚੌਦਾਂ ਗੁਣਾ ਚੌਦਾਂ। ਸਿਫਰ ਨਾਲ ਸਿਫਰ ਕਟਿਆ, ਸੋ ਤਿੰਨ ਬਾਰਾਂ ਦੀ ਛੱਤੀ, ਇੱਕ ਬਟਾ ਬਾਰਾਂ ਆ ਗਿਆ, ਗੁਣਾ ਬਾਈ ਤੇ ਚੌਦਾਂ ਨਾਲ ਸੱਤ ਨਾਲ ਭਾਗ ਕੀਤਾ ਤੇ ਸੱਤ ਦੂਣੀ ਚੌਦਾਂ, ਦੋ ਤੇ ਗੁਣਾ ਚੌਦਾਂ। ਸੋ ਬੱਚਿਓ ਹੁਣ ਇਹ ਚਾਰ ਤੀਹ ਆਪਣਾ ਇੱਥੇ ਦੋ ਨਾਲ ਭਾਗ ਕੀਤਾ, ਦੋ ਛੇ ਬਾਰਾਂ, ਇਹ ਵਾਲਾ ਦੋ ਕੱਟਿਆ, ਦੋ ਛੇ ਬਾਰਾਂ, ਛੇ, ਫਿਰ ਦੋ ਨਾਲ ਭਾਗ ਕੀਤਾ, ਦੋ ਤੀਹ ਛੇ ਤੇ ਇੱਥੇ ਗਿਆਰਾਂ ਆ ਗਿਆ। ਸੋ ਇੱਕ ਬਟਾ ਦੋ ਨਹੀਂ, ਇੱਥੇ ਇਹ ਦੋ ਸੱਤੇ ਚੌਦਾਂ ਇਹਨੂੰ ਕਰਦਾ ਹੈ। ਦੋ ਨਾਲ ਭਾਗ ਕੀਤਾ ਦੋ ਛੇ ਬਾਰਾਂ, ਫਿਰ ਦੋ ਨਾਲ ਭਾਗ ਕੀਤਾ ਦੋ ਤੀਏ ਛੇ ਤੇ ਦੋ ਸੱਤੇ ਚੌਦਾਂ। ਸੋ ਆ ਗਿਆ ਇੱਕ ਬਟਾ ਤਿੰਨ ਗੁਣਾ ਬਾਈ ਗੁਣਾ ਸੱਤ ਆ ਗਿਆ। ਹੁਣ ਸੱਤ ਦੂਣੀ ਚੌਦਾਂ, ਸੱਤ ਦੂਣੀ ਚੌਦਾਂ ਇੱਕ ਪੰਦਰਾਂ, ਇੱਕ ਸੌ ਚੁਰੰਜਾ ਬਟਾ ਤਿੰਨ। ਸੋ ਜਿਹੜੇ ਇੱਕ ਸੌ ਚੁਰੰਜਾ ਨੂੰ ਤਿੰਨ ਨਾਲ ਭਾਗ ਕੀਤਾ ਤੇ ਸਾਡੇ ਕੋਲ ਆ ਗਿਆ ਇਕਵੰਜਾ ਪੁਆਇੰਟ ਤਿੰਨ ਤਿੰਨ ਸੈਂਟੀਮੀਟਰ ਵਰਗ ਲਗਭਗ। ਸੋ ਸੂਈ ਦੁਆਰਾ ਪੰਜ ਮਿੰਟ ਵਿੱਚ ਤੈਅ ਕੀਤਾ ਖੇਤਰਫਲ ਬਰਾਬਰ ਇੰਨਾ। ਇਹ ਦੇਖੋ, ਮੈਂ ਦਿਖਾ ਵੀ ਦਿੱਤਾ ਘੜੀ ਬਣਾ ਕੇ ਇੱਦਾਂ, ਇਹ ਘੜੀ ਹੈਗੀ ਹੈ। ਸੋ ਘੜੀ ਇੱਥੋਂ ਦੀ ਤੁਰੀ, ਇੱਥੋਂ ਦੀ ਲੈ ਕੇ ਇੱਥੇ ਤੱਕ ਤੇ ਬਣਦਾ ਬੱਚਿਓ ਪੂਰਾ ਤਿੰਨ ਸੌ ਸੱਠ ਡਿਗਰੀ, ਤੇ ਇਹ ਹੈਗਾ ਪੰਜ ਮਿੰਟ ਵਿੱਚ ਇੱਥੋਂ ਦੀ ਜਿਹੜੇ ਸੂਈ ਇੱਥੇ, ਇੱਥੇ ਮੰਨ ਲਓ ਇੱਥੇ ਬਾਰਾਂ ਹੈਗਾ, ਇੱਥੇ ਇੱਕ ਹੈਗਾ, ਸੋ ਇੱਥੋਂ ਦੀ ਲੈ ਕੇ ਪੰਜ ਮਿੰਟ ਬਣਦੇ ਨੇ। ਸੋ ਜਿਹੜੇ ਪੰਜ ਮਿੰਟ ਵਿੱਚ ਇਹ ਤੀਹ ਡਿਗਰੀ ਦਾ ਕੋਣ ਬਣੇਗਾ। ਸੋ ਇਹ ਜਿਹੜਾ ਖੇਤਰ ਹੈ, ਇਹ ਬੱਚਿਓ ਕੀ ਬਣ ਗਿਆ? ਅਰਧਵਿਆਸੀ ਖੰਡ ਬਣ ਗਿਆ। ਸੋ ਅਰਧਵਿਆਸੀ ਖੰਡ ਦਾ ਬੱਚਿਓ ਜਿਹੜਾ ਘੇਰਾ ਹੈਗਾ, ਆਪਣਾ ਖੇਤਰਫਲ ਹੈਗਾ ਹੈਗਾ ਇਕਵੰਜਾ ਪੁਆਇੰਟ ਤਿੰਨ ਤਿੰਨ ਸੈਂਟੀਮੀਟਰ ਵਰਗ। ਸੋ ਇਸ ਤਰ੍ਹਾਂ ਪਿਆਰੇ ਵਿਦਿਆਰਥੀਓ ਸਵਾਲ ਕਰਨੇ ਨੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।